ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਸਿੰਗਾਪੁਰ ਵੈਲੀ ਕਾਰਨੀਵਾਲ ਮੇਲੇ ਦੇ ਵਿੱਚ। ਅਸੀਂ ਅੱਜ ਬਠਿੰਡਾ ਵਾਲੇ ਮੇਲੇ 'ਚ ਪਹੁੰਚੇ ਹਾਂ, ਜਿਹੜਾ ਕਿ ਰੋਜ਼ ਗਾਰਡਨ ਦੇ ਨੇੜੇ ਲੱਗਿਆ ਹੋਇਆ ਸਿੰਗਾਪੁਰ ਵੈਲੀ। ਤਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਿੰਗਾਪੁਰ ਏਅਰਲਾਈਨਸ ਦਾ ਇੱਕ ਫਲਾਈਟ ਖੜ੍ਹੀ ਹੈ, ਜਿਹਦੇ ਥਰੂ ਅੰਦਰ ਐਂਟਰੀ ਕੀਤੀ ਜਾਂਦੀ ਹੈ। ਅਸੀਂ ਇਸ ਵੇਲੇ ਅੰਦਰ ਵਾਲੇ ਪਾਸੇ ਖੜ੍ਹੇ ਹਾਂ। ਤਾਂ ਮੇਲੇ ਦੀਆਂ ਰੌਣਕਾਂ ਸ਼ੁਰੂ ਹੋ ਗਈਆਂ, ਸ਼ਾਮ ਦਾ ਵੇਲਾ ਹੈ ਜਗ੍ਹਾ, ਸੂਰਜ ਢਲਣ ਵਾਲਾ। ਤਾਂ ਐਂਟਰੀ ਦੇ ਉੱਤੇ ਬੜਾ ਹੀ ਸੁੰਦਰ ਇਹ ਜੋਕਰ ਜਿਹੜੇ ਖੜ੍ਹੇ ਆ ਅਲੱਗ-ਅਲੱਗ ਭੇਸ ਬਣਾ ਕੇ, ਇੱਥੇ ਸੈਲਫੀ ਕਰਾਉਂਦੇ ਆ ਤੇ ਇੱਥੇ ਖਾਣ ਪੀਣ ਦੀਆਂ ਸਟਾਲਾਂ ਵੀ ਸਟਾਰਟਿੰਗ ਤੋਂ ਲੱਗੀਆਂ ਹੋਈਆਂ ਨੇ। ਤੇ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਮੇਲੇ ਦੇ ਅੰਦਰ ਕੀ ਕੁਛ ਹੈਗਾ। ਇੱਥੋਂ ਸਟਾਰਟਿੰਗ ਤੋਂ ਇਸ ਪਾਸੇ Shopping ਵਾਲਾ ਜਿਹੜਾ ਪੋਰਸ਼ਨ ਹੈ ਤੇ ਇੱਧਰ ਚੱਲਦੇ ਹਾਂ ਪਹਿਲਾਂ ਆਪਾਂ ਝੂਲਿਆਂ ਵਾਲੇ ਪਾਸੇ, ਜਿੱਧਰ ਕਿ ਇੱਥੋਂ ਜਿਹੜੀ ਕਾਰਪੇਟ ਵਾਲਾ ਮੈਟ ਵਾਲਾ ਭਾਈ ਤੁਹਾਨੂੰ ਨਜ਼ਰ ਆਊਗਾ। ਤੇ ਇਹਦੇ ਪਿੱਛੇ ਜਸਟ ਇੱਕ ਨਵਾਂ ਕਨਸੈਪਟ ਹੈ, ਇਹ ਸੈਲਫੀ ਪੁਆਇੰਟ ਹੈ। ਇਹਦੇ ਪਿੱਛੇ ਜਿਹੜਾ ਤੁਸੀਂ ਦੇਖ ਸਕਦੇ ਹੋ ਲਵ ਪੰਜਾਬ ਦਾ ਜਿਹੜਾ ਨਕਸ਼ਾ ਬਣਾਇਆ ਹੋਇਆ ਹੈ, ਇਹ ਇੱਥੇ ਇੱਕ ਤਰ੍ਹਾਂ ਦਾ ਫਾਊਂਟੇਨ ਹੈ ਜਿਹੜਾ ਕਿ ਪਾਣੀ ਗਿਰ ਰਿਹਾ। ਤਾਂ ਬੜੀ ਸੁੰਦਰ ਸੈਲਫੀ ਇੱਥੇ ਆਉਂਦੀ ਹੈ, ਵੀਡੀਓ ਸੈਲਫੀ ਵੀਡੀਓ ਕਪਲ ਵੀ ਕਰਾਉਂਦੇ ਆ ਤੇ ਸਿੰਗਲ ਵੀ ਕਰਾਉਂਦੇ ਆ, ਬੱਚੇ ਵੀ ਕਰਾਉਂਦੇ ਆ। ਤੇ ਇੱਧਰ ਝੂਲੇ ਸਟਾਰਟ ਹੋ ਗਏ। ਨਕਸ਼ਾ ਇਸ ਵਾਰ ਥੋੜ੍ਹਾ ਚੇਂਜ ਕੀਤਾ, ਤਾਂ ਲਹਿੰਗੇ ਬੜੇ ਸਸਤੇ ਰੇਟਾਂ 'ਤੇ। ਤੇ ਹੋਰ ਅੰਦਰ ਚੱਲਦੇ ਹਾਂ। ਚੰਡੋਲ ਤਾਂ ਦੂਰੋਂ ਨਜ਼ਰ ਆ ਜਾਂਦੀ ਹੈ ਕਿ ਚੰਡੋਲ ਜਿਹੜੀ ਮੇਲਿਆਂ ਦੀ ਪਛਾਣ ਹੁੰਦੀ ਹੈ, ਦੂਰੋਂ ਪਤਾ ਲੱਗ ਜਾਂਦਾ ਕਿ ਇਸ ਜਗ੍ਹਾ 'ਤੇ ਮੇਲਾ ਲੱਗਿਆ ਹੋਇਆ। ਇੱਧਰ Shopping ਵਾਲੇ ਪੋਰਸ਼ਨ ਤੁਹਾਨੂੰ ਬਾਅਦ 'ਚ ਲੈ ਕੇ ਆਵਾਂਗੇ, ਪਹਿਲਾਂ ਝੂਲੇ ਦਿਖਾ ਦਈਏ। ਇੱਕ ਆਹ ਕਿਸ਼ਤੀ ਵਾਲਾ ਝੂਲਾ, ਬੜਾ ਡਰ ਲੱਗਦਾ ਪਰ ਸੇਫਟੀ ਹੁੰਦੀ ਹੈ ਜੀ, ਉੱਚਾ ਜਾਂਦਾ ਬਹੁਤ। ਤੇ ਦੂਜਾ ਜਿਹੜਾ ਚੰਡੋਲ ਹੈ ਪਿੱਛੇ ਦੇਖ ਸਕਦੇ ਹੋ, ਬੜਾ ਹੀ ਸੁੰਦਰ ਤਰੀਕੇ ਨਾਲ ਮੇਲੇ ਨੂੰ ਸਜਾਇਆ ਗਿਆ। ਇੱਧਰ ਇਹ ਜੇ ਭਰਾਵਾ ਚੱਕਰ ਆ ਜਾਂਦੇ ਆ। ਇਹ ਰੌਕ ਸਟਾਰ ਲਿਖਿਆ, ਇਹਦਾ ਨਾਮ ਸ਼ਾਇਦ ਹੋਣਾ ਰੌਕ ਸਟਾਰ। ਤੇ ਇੱਧਰ ਕਿਤਾਬਾਂ ਦੀਆਂ ਸਟਾਲਾਂ ਲੱਗੀਆਂ ਤੇ ਕਿਤਾਬਾਂ ਜ਼ਰੂਰ ਲੈ ਕੇ ਆਇਓ ਜਿਹੜਾ ਮੇਲੇ 'ਚ ਜਿਹੜਾ ਆਵੇ, ਕਿਉਂਕਿ ਕਿਤਾਬਾਂ ਤੋਂ ਆਪਾਂ ਦੂਰ ਹੋ ਗਏ ਹਾਂ, ਮੋਬਾਈਲਾਂ 'ਚ ਘਰੇ ਜਾ ਕੇ ਫੇਰ ਲੱਗ ਜਾਣਾ। ਤਾਂ ਹੋ ਸਕੇ ਤਾਂ ਇੱਕ ਕਿਤਾਬ ਜ਼ਰੂਰ ਲੈ ਕੇ ਆਇਓ ਆਪਣੇ ਆਪਣੇ ਇੰਟਰਸਟ ਦੀ, ਤਾਂ ਘਰੇ ਜਾ ਕੇ ਪੜ੍ਹਿਓ। ਤਾਂ ਚੱਲਦੇ ਹਾਂ ਆਪਾਂ ਅੱਗੇ, ਹੋਰ ਕਿਹੜੇ ਕਿਹੜੇ ਝੂਲੇ ਆ, ਬੱਚਿਆਂ ਵਾਲੇ ਵੀ ਆ, ਬਜ਼ੁਰਗ ਵੀ ਬੈਠ ਸਕਦੇ ਆ ਤੇ ਸਾਰੇ ਆ। ਇਹ ਬੱਚੇ ਝੂਲਾ ਦੇਖ ਰਹੀ ਹੈ ਬੇਟੀ ਦੂਰੋਂ। ਤਾਂ ਇੱਧਰ ਮਿੱਕੀ ਮਾਊਸ ਦੇਖ ਰਿਹਾ ਨਜ਼ਰ ਆ ਰਿਹਾ ਦੂਰੋਂ। ਮੇਲਾ ਆਯੋਜਕਾਂ ਨਾਲ ਗੱਲ ਕਰਦੇ ਹਾਂ, ਫਿਰ ਬਾਕੀ ਆਪਾਂ ਸੈਰ ਕਰਦੇ ਹਾਂ, ਹੋਰ ਲੋਕਾਂ ਨਾਲ ਗੱਲ ਕਰਾਂਗੇ।
ਮੈਂ ਨਾ ਜੀ ਵਰਿੰਦਰ ਦੱਤਾ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਜੀ। ਸ਼ਹਿਰ ਬਠਿੰਡਾ ਸਾਡਾ ਹੁਣ ਇਹ ਆਪਣਾ ਹੀ ਸ਼ਹਿਰ ਹੋ ਗਿਆ ਜੀ, ਕਿਉਂਕਿ ਅਸੀਂ ਕਈ ਸਾਲ ਤੋਂ ਇੱਥੇ ਤੁਹਾਡੇ ਸ਼ਹਿਰ ਦੇ ਵਿੱਚ ਕਾਰਨੀਵਲ ਲਗਾਉਂਦੇ ਰਹੀਦਾ ਤੇ ਹੁਣ ਸਾਨੂੰ ਇਹ ਆਪਣਾ ਸ਼ਹਿਰ ਹੀ ਲੱਗਦਾ। ਤਾਂ ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ ਕਿ ਤੁਸੀਂ ਆਏ ਹੋ, ਇਹ ਕਵਰੇਜ ਕਰ ਰਹੇ ਹੋ ਮੇਲੇ ਦੀ। ਤੇ ਬਠਿੰਡਾ ਵਾਸੀਆਂ ਨੂੰ ਸਾਡਾ ਇੱਕ ਪਿਆਰ ਭਰਿਆ ਸੁਨੇਹਾ ਜੀ, ਤੇ ਇਸ ਮੇਲੇ ਨੂੰ ਕਾਮਯਾਬ ਕਰੋ ਤੇ ਆਓ ਤੁਸੀਂ ਦੇਖੋ, ਨਵੀਂ ਨਵੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹੋ ਤੇ ਅਸੀਂ ਹਰ ਤਰ੍ਹਾਂ ਤੁਹਾਡਾ ਸਵਾਗਤ ਕਰਾਂਗੇ। ਤੁਸੀਂ welcome ਤੁਹਾਡਾ ਸਾਰਿਆਂ ਦਾ ਜੀ।
ਤੁਹਾਡਾ ਵੀ ਧੰਨਵਾਦ, ਤੁਸੀਂ ਬਗੈਰ ਵੀਜ਼ਾ ਤੋਂ ਸਿੰਗਾਪੁਰ
ਬਿਲਕੁਲ ਜੀ, ਪੰਜਾਬ ਦਾ ਤੁਹਾਨੂੰ ਪਤਾ ਕਿ ਫੋਰਨ ਦੇ ਨਾਲ ਜਾਂ ਵਿਦੇਸ਼ਾਂ ਨਾਲ ਬੜਾ ਸੰਬੰਧ ਰਿਹਾ ਹੈ ਤੇ ਉਹ ਯਾਤਰਾ ਤੁਹਾਡੀ ਜਹਾਜ਼ ਬਿਨਾਂ ਸਫਲ ਨਹੀਂ ਹੈਗੀ। ਤੇ ਇੱਕ ਤਰ੍ਹਾਂ ਦਾ ਇਹ ਸਮਝੋ ਤੁਹਾਡਾ ਇਹ ਸਮਝੋ ਫਸਟ ਸਟੈਪ ਆ ਕਿ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਆਪਣਾ ਜਿਹੜਾ ਮਿਸ਼ਨ ਆ ਕਿ ਜਾਰੀ ਰੱਖੋ ਜੀ। ਤੇ
ਲੋਕਾਂ ਦਾ ਕੀ ਰਿਸਪੌਂਸ ਆ ਜੀ ਵਧੀਆ ਮੇਲੇ ਦਾ?
ਬੜਾ ਅੱਛਾ ਰਿਸਪੌਂਸ ਆ ਜੀ, ਸਾਰੇ ਬੱਚੇ ਸਕੂਲ ਦੇ ਬੱਚੇ ਆ ਰਹੇ ਡੇ ਟਾਈਮ ਦੇ ਵਿੱਚ ਤੇ ਕਾਫੀ ਕਵਰੇਜ ਵਧੀਆ ਹੋ ਰਹੀ ਹੈ ਤੇ ਬੜਾ ਅੱਛਾ ਲੱਗ ਰਿਹਾ ਜੀ ਸਾਨੂੰ ਜੀ।
ਟਾਈਮਿੰਗ ਵਗੈਰਾ ਕੀ ਮੇਲੇ ਦੀ?
ਟਾਈਮਿੰਗ ਤਾਂ ਵੈਸੇ ਰਾਤ ਸਵੇਰੇ 10 ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਆ, ਬਟ ਜਨਰਲੀ ਅਸੀਂ 12-1 ਵਜੇ ਸ਼ੁਰੂ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਰਾਤ ਦੇ 10 ਵਜੇ ਤੱਕ ਚੱਲਦਾ ਜੀ।
ਤੇ ਕਿੰਨੀ ਤਰੀਕ ਤੱਕ ਹੈ ਜੀ ਮੇਲਾ?
ਇਹ ਚੱਲੇਗਾ ਜੀ, ਨਵਾਂ ਸਾਲ ਤੁਹਾਡੇ ਨਾਲ ਹੀ ਮਨਾਵਾਂਗੇ, ਜੇ ਵਧੀਆ ਹੁੰਗਾਰਾ ਮਿਲਦਾ ਤਾਂ ਦਿਨ ਥੋੜ੍ਹੇ ਹੋਰ ਵਧਾਵਾਂਗੇ। ਹਾਂਜੀ, ਠੀਕ ਹੈ ਜੀ, thank you.
ਤਾਂ ਇਹ ਬਰਿੰਦਰ ਦੱਤਾ ਜੀ ਸੀਗੇ ਜਿਨ੍ਹਾਂ ਨੇ ਇਹ ਮੇਲਾ ਲਗਾਇਆ, ਮੇਲਾ ਆਯੋਜਕ ਨੇ ਇਹ। ਅਤੇ ਆਹ ਸਟੋਕਿੰਗ ਕਾਰ ਵਾਲਾ ਜਿਹੜਾ ਪੋਰਸ਼ਨ ਹੈ, ਇੱਕ ਦੂਜੇ ਦੇ ਵਿੱਚ ਵੱਜਦੀਆਂ ਹੁੰਦੀਆਂ ਕਾਰਾਂ, ਬੱਚੇ ਬਹੁਤ ਇੰਟਰਸਟ ਨਾਲ ਇਹਦੇ ਵਿੱਚ ਰਾਈਡ ਕਰਦੇ ਆ ਕਾਰ ਦੀ। ਤਾਂ ਇੱਧਰਲੇ ਪਾਸੇ ਆਹ ਝੂਲਾ ਜਿਹੜਾ, ਇਹਦਾ ਨਾਮ ਭੁੱਲ ਜਾਂਦਾ ਬਾਰ ਬਾਰ ਮੈਂ। ਹੋਰ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਅਤੇ ਇੱਧਰਲੇ ਪਾਸੇ ਚੱਲਦੇ ਹਾਂ Shopping ਵਾਲੇ ਪਾਸੇ। Shopping ਇੱਕ ਜਗ੍ਹਾ 'ਤੇ ਸਾਰਾ ਕੁਛ ਮਿਲ ਜਾਂਦਾ ਹੈ। ਕੱਪੜਿਆਂ ਦੀ Shopping ਹੈ ਜ਼ਿਆਦਾ, ਇੱਧਰ ਸੇਲ ਲੱਗੀ ਹੋਈ ਹੈ। ਗਰਮ ਕੱਪੜੇ ਜਿਵੇਂ ਵਿੰਟਰ ਸੀਜ਼ਨ ਦੇ ਆ, 250 ਰੁਪਇਆ, 200 ਰੁਪਇਆ, 300 ਰੁਪਇਆ, 350, ਜਿੰਨੇ ਵੀ ਕੱਪੜੇ ਜਿਹੋ ਜਿਹਾ ਵੀ ਹੈਗਾ ਉਸ ਤਰ੍ਹਾਂ ਦਾ ਕੱਪੜਾ ਇੱਥੇ ਮਿਲ ਜਾਂਦਾ ਹੈ। ਇੱਕ ਜਗ੍ਹਾ 'ਤੇ ਹੀ ਬਹੁਤ ਸਾਰੇ ਆਪਸ਼ਨ ਸਾਨੂੰ ਮਿਲਦੇ ਆ, ਤਾਂ ਮੇਲੇ 'ਚ ਆਉਂਦੇ ਹਾਂ। ਇੱਧਰ ਸੇਲ ਹੈ ਜੀ, ਇਹ 20 ਰੁਪਏ 30 ਰੁਪਏ ਵਾਲੀ ਸੇਲ ਹੁੰਦੀ ਹੈ। ਅਤੇ ਆਹ ਕੱਪੜਿਆਂ ਦੀ ਵਿੰਟਰ ਅਤੇ ਸਮਰ ਸਾਰੇ ਕੱਪੜਿਆਂ ਦੀ ਸੇਲ। ਇੱਧਰ ਬਹੁਤ ਲੋਕ ਇੰਟਰਸਟ ਲੈ ਰਹੇ Shopping 'ਚ। 20 ਰੁਪਏ ਵਾਲੀ ਸੇਲ ਹੈ ਜਿਹੜੀ, 20 ਰੁਪਏ, 20 ਰੁਪਏ, 20 ਰੁਪਏ, ਤਾਂ ਸਸਤਾ ਸਮਾਨ। ਇੱਕ ਜਗ੍ਹਾ 'ਤੇ ਮੇਲੇ ਦੇ ਵਿੱਚ ਇਹ ਹੁੰਦਾ ਵੀ ਨਾਲੇ ਤਾਂ ਬੰਦਾ ਘੁੰਮ ਜਾਂਦਾ, ਨਾਲੇ Entertainment ਕਰ ਜਾਂਦਾ, ਨਾਲੇ ਉਹਦਾ ਝੂਲੇ ਲੈ ਜਾਂਦਾ, ਨਾਲੇ Shopping ਕਰ ਜਾਂਦਾ ਅਤੇ ਨਾਲੇ ਖਾ ਪੀ ਜਾਂਦਾ। ਘਰੇ ਜਾ ਕੇ ਫਿਰ ਆਪਾਂ ਨੂੰ ਕਹਿੰਦੇ ਬਣਾਉਣਾ ਨਹੀਂ ਪੈਂਦਾ ਕੁਛ ਵੀ, ਘਰੇ ਜਾ ਕੇ ਬਸ ਸਿਰਫ ਸੌਣਾ ਹੀ ਹੈ। ਅਤੇ ਆਪਾਂ ਜਾ ਕੇ ਘਰੇ ਗੱਲਾਂ ਗੱਪਾਂ ਮਾਰਨੀਆਂ ਹੁੰਦੀਆਂ ਵੀ ਆਹ ਕੁਛ ਕੀਤਾ ਉੱਥੇ, ਆਹ 30 ਵਾਲੀ ਸੇਲ ਹੈ, ਕੀ ਕੁਛ ਕੀਤਾ, Enjoy, ਮਤਲਬ ਕਿ ਇੱਕ ਮੈਮੋਰੇਬਲ। ਜਿਵੇਂ ਆਪਾਂ ਘਰਾਂ 'ਚ ਬੈਠਦੇ ਹਾਂ, ਇੱਕ ਦੂਜੇ ਨਾਲ ਆਪਾਂ ਗੱਲਬਾਤ ਨਹੀਂ ਕਰਦੇ, ਮੋਬਾਈਲਾਂ 'ਚ ਲੱਗੇ ਰਹਿੰਦੇ ਹਾਂ, ਤਾਂ ਮੇਲੇ ਦੇ ਵਿੱਚ ਆ ਕੇ ਇੱਕ ਵੱਖਰਾ ਇੱਕ Enjoy ਹੋ ਜਾਂਦਾ ਹੈ, ਇੱਕ ਦੂਜੇ ਨਾਲ ਟਾਈਮ ਸਪੈਂਡ ਕਰਨ ਦਾ ਜਿਹੜਾ ਮੌਕਾ ਮਿਲ ਜਾਂਦਾ। ਤਾਂ ਆਪਾਂ ਹੋਰ ਵੀ ਜਿਹੜੇ ਲੋਕ ਹੈ ਇਸ ਮੇਲੇ 'ਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਲੱਗਿਆ ਮੇਲਾ। ਕਰਦੇ ਹਾਂ ਆਪਾਂ ਲੋਕਾਂ ਨਾਲ ਗੱਲ।
ਕੀ ਨਾਮ ਹੈ ਤੁਹਾਡਾ ਜੀ?
मेरा नाम राम अवतार है।
ਮੇਲੇ 'ਚ ਆਏ ਹੋ, ਕਿਵੇਂ ਲੱਗਿਆ ਮੇਲਾ ਜੀ?
मेला तो बहुत बढ़िया A1 लगा हमें, और जो नई नई चीज़ें मिल रही हैं यहाँ देखने के लिए, ऐसी चीज़ कहीं नहीं मिली, और बड़ा सस्ता है, देखने में बहुत योग्य है, सबको आना चाहिए और देखना चाहिए हमारे ख्याल में।
जो आजकल के बच्चे तो मोबाइलों में लगे रहते हैं घर में बैठे हुए।
हाँ, वो मोबाइलों में लगे रहते हैं, उसमें क्या पता क्या पड़ा है। जो इसमें देखेंगे दिमाग भी हिलेगा, दिमाग भी चलेगा और बढ़िया भी रहेंगे। ये तो बहुत ही अच्छा है।
घर में जैसे बैठे होते हैं अलग अलग बोर हो जाते हैं बाहर।
हाँ, बोर हो जाते हैं जी, मोबाइल से बोर हो जाते हैं, मोबाइल देखते देखते।
वैसे जैसे चार आदमी बैठे हैं तो चारों के पास मोबाइल होता है, और यहाँ पर मेले में आकर एक दूसरे के साथ समय।
हाँ हाँ, वो हाँ, फ्रेंड भी मिलते हैं हमें एक दूसरे के साथ, कोई ना कोई फैशन की चीज़ भी मिलती है। जो पब्लिक आ रही है वो भी फैशन करके आ रही है, हमें भी पता लगता है शर्ट ऐसी ले, कमीज ऐसी ले, धोती ऐसी ले, ये चीज़ों का बड़ा फर्क पड़ता है। ये जब तक देखेंगे नहीं, मेले में आएंगे देखेंगे, नई नई चीज़ मिलेगी, नए नए खेल मिलेंगे और झूले बड़े बढ़िया लगे हुए हैं
अच्छा, यहाँ सबसे खास बात क्या लगी आपको मेले में?
और खाने पीने की बड़ी स्टॉलें हैं, वो भी बहुत अच्छी हैं, टेस्टी है सब स्टॉलें और ख़रीदने के लिए भी अच्छी है। खरीदो ना खरीदो वो तुम्हारी मर्जी है, खाओ ना खाओ, देखने में ही आपका दिमाग बढ़िया रहेगा, खाने में तो बढ़िया रहेगा ही रहेगा।
अच्छा, आप जब अंदर एंटर किया था मेले में, एक हेली यहाँ एरोप्लेन रखा हुआ है, जहाज बना रखा है।
हाँ हाँ हाँ, वो भी बढ़िया है, वो भी आप अपनी फ़ोटो अपने मोबाइल में बना सकते हैं, बढ़िया लगेगा। उसमें तो नई नई चीज़ें ही हैं। ये एक जहाज़ आना, जहाज़ में उतरना चढ़ना, ये भी अच्छा ही लगेगा।
अच्छा, ऐसा बताइए, जब आप छोटे थे, आप बचपन में मेला देखा होगा, और आप देखने में कैसा लगता है, कितना फर्क लगता है आप?
हाँ हाँ, अब तो बहुत तरक्की कर रही है दुनिया। इसमें गेट भी बहुत बढ़िया है, वो जापान का भी बना के रखा हुआ है, वो भी देखने के लायक है। झूले भी बढ़िया हैं, वो भी देखने लायक है। सभी Enjoy की चीज़ें हैं। जो भी इन्होंने ये सर्कस वालों ने किया है इंतज़ाम, बहुत बढ़िया किया है, उनका बड़ा धन्यवाद है।
अच्छा, हम अपने बचपन में वापस तो नहीं जा सकते, अरे मेले के थ्रू याद कर सकते हैं।
हाँ, याद कर सकते हैं कई बातें, कई बातें याद आती भी हैं भी ऐसे थे टाइम।
अब आपको याद आया बचपन यहाँ पर आकर?
<laughs> बिल्कुल आता है, बहुत अच्छा लगा है।
अच्छा लगा।
धन्यवाद।
ਤਾਂ ਤੁਸੀਂ ਦੇਖਿਆ ਕਿ ਅੰਕਲ ਜੀ ਨੂੰ ਆਪਣਾ ਬਚਪਨ ਯਾਦ ਆ ਗਿਆ। ਤਾਂ ਤੁਸੀਂ ਵੀ ਆਓ ਇੱਥੇ, ਜਿਹੜੇ ਬਜ਼ੁਰਗ ਹੈ ਆਪਣਾ ਬਚਪਨ ਯਾਦ ਕਰੋ ਅਤੇ ਜਿਹੜੇ ਨੌਜਵਾਨ ਹੈ ਆਪਣੇ ਮਨ ਦੇ ਵਿੱਚ, ਆਪਣੇ ਦਿਲ ਦੇ ਵਿੱਚ ਇਸ ਮੇਲੇ ਦੀਆਂ ਯਾਦਾਂ ਵਸਾ ਕੇ ਲੈ ਕੇ ਆਓ, ਤਾਂ ਕਿ ਆਪਣੇ ਅੱਗੇ ਦੀ ਲਾਈਫ ਦੇ ਵਿੱਚ ਸਾਨੂੰ ਯਾਦ ਰਹੇ ਕਿ ਅਸੀਂ Enjoy ਕੀਤਾ ਸੀ ਲਾਈਫ 'ਚ। ਲਾਈਫ ਦਾ, ਜ਼ਿੰਦਗੀ ਦਾ ਮਜ਼ਾ ਲੈਣਾ ਚਾਹੀਦਾ। ਤਾਂ ਸਾਨੂੰ ਟੈਨਸ਼ਨਾਂ ਤੋਂ ਦੂਰ ਕਰਕੇ ਇੱਕ ਮੇਲਾ ਜਿਹੜਾ ਹੈਗਾ ਇੱਕ Enjoy ਕਰਨ ਦਾ ਇੱਕ ਮੌਕਾ ਦਿੰਦਾ। ਇੱਧਰ ਖਾਣ ਪੀਣ ਦੀਆਂ ਸਟਾਲਾਂ ਨੇ ਅਤੇ ਬਹੁਤ ਅੱਛਾ ਸਾਫ ਸੁਥਰਾ ਇੱਥੇ ਖਾਣਾ ਮਿਲਦਾ ਅਤੇ ਸਫਾਈ ਦਾ ਪੂਰਾ ਧਿਆਨ ਰੱਖਿਆ ਗਿਆ, ਸਿਕਿਉਰਿਟੀ ਦਾ ਧਿਆਨ ਰੱਖਿਆ ਗਿਆ। ਪੰਜਾਬੀ ਰਸੋਈ ਵੀ ਹੈ ਅਤੇ ਵੱਖ ਵੱਖ ਪੋਟੈਟੋ ਟਵਿਸਟਰ ਹੈ, ਮੁੰਬਈ ਵਾਲੇ, ਮਤਲਬ ਅਲੱਗ ਅਲੱਗ ਸਟੇਟਸ 'ਚੋਂ ਇੱਥੇ ਸਟੇਟਸ 'ਚੋਂ ਆਏ ਹੋਏ ਹੈ ਜਿਹੜੇ Food stalls ਵਾਲੇ। ਤਾਂ ਇੱਥੇ ਆਓ, Enjoy ਕਰੋ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਬਜ਼ੁਰਗਾਂ ਨੂੰ ਵੀ, ਸਾਰੀ ਫੈਮਿਲੀ ਸਮੇਤ ਆਓ, Enjoy ਜ਼ਰੂਰ। ਆਪਾਂ ਇੱਕ ਦੋ ਲੋਕਾਂ ਨਾਲ ਹੋਰ ਗੱਲ ਕਰਦੇ ਹਾਂ ਤਾਂ ਪੁੱਛਦੇ ਹਾਂ ਕਿ ਇੱਧਰ ਦੇਖ ਸਕਦੇ ਹੋ ਕੇਸਰ ਵਾਲਾ ਦੁੱਧ। ਤਾਂ ਆਪਾਂ ਹੋਰ ਲੋਕਾਂ ਨਾਲ ਗੱਲ ਕਰਦੇ ਹਾਂ।
ਮੇਰਾ ਨਾਮ ਲਾਲੀ ਧਰਮਸੋਤ ਜੀ, ਪਿੰਡ ਜੰਡਾ ਵਾਲਾ ਵਿੰਜੂਗਾ ਜੀ।
ਮੇਲੇ 'ਚ ਬਾਈ ਆਏ ਹੋ ਤੁਸੀਂ, ਕਿਵੇਂ ਕਿਵੇਂ ਲੱਗਦਾ ਮੇਲਾ?
ਬਹੁਤ ਵਧੀਆ ਲੱਗਦਾ ਸਰ, ਕਿਉਂ ਜਿਹੜਾ ਅੱਜ ਕੱਲ੍ਹ ਦਾ ਦੌਰ ਚੱਲ ਰਿਹਾ ਉਹ ਇੰਸਟਾਗ੍ਰਾਮ ਤੇ ਰਹਿ ਗਿਆ, ਜਾਂ ਫਿਰ ਜਿਵੇਂ ਆਪਾਂ ਗੇਮ ਖੇਡਦੇ ਬੱਚੇ, ਜੇ ਕੋਈ ਮੰਮੀ ਡੈਡੀ ਜਾਂ ਪਾਣੀ ਮੰਗਦਾ ਜਾਂ ਕੁਛ ਹੋਰ ਮੰਗਦਾ, ਉਹ ਨਹੀਂ ਧਿਆਨ ਕਰਦੇ। ਇੱਥੇ ਆ ਕੇ ਪਤਾ ਲੱਗਦਾ ਇਤਿਹਾਸ ਕੀ ਆ ਮੇਲਾ, ਵੀ ਕਿਵੇਂ ਘੁੰਮਣਾ, ਕਿਵੇਂ ਰਹਿਣਾ। ਇਸ ਕਰਕੇ ਮੇਲਾ ਬਹੁਤ ਵਧੀਆ ਲੱਗਿਆ, ਕਿਉਂ ਫੈਮਿਲੀ ਵਿੱਚ ਜਾ ਕੇ ਆਪਾਂ ਨੂੰ ਪੂਰਾ ਵਧੀਆ ਲੱਗਦਾ ਜੀ, ਹੈ ਨਾ ਜੀ। ਉਸ ਕਰਕੇ ਬਹੁਤ ਵਧੀਆ ਮੇਲਾ ਜੀ, ਬਹੁਤ ਘੈਂਟ ਹੈ ਜੀ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਨਵਜੋਤ ਹੈ ਜੀ।
ਤੇ ਮੇਲੇ ਫੈਮਿਲੀ ਨਾਲ ਆਏ ਹੋ ਜੀ?
ਹਾਂਜੀ, ਫੈਮਿਲੀ।
ਕਿਵੇਂ ਲੱਗਿਆ ਮੇਲੇ?
ਬਹੁਤ ਵਧੀਆ ਲੱਗਿਆ ਜੀ। ਇੱਕ ਤਾਂ ਪਹਿਲੇ ਤਾਂ ਮੋਬਾਈਲਾਂ ਤੋਂ ਵੀ ਛੁਟਕਾਰਾ ਮਿਲ ਗਿਆ ਅੱਜ, ਨਹੀਂ ਤਾਂ 24 ਘੰਟੇ ਮੋਬਾਈਲ ਹੀ ਦੇਖਦੇ ਰਹਿੰਦੇ ਸੀਗੇ। ਤੇ ਬਾਕੀ ਸਾਰਿਆਂ ਨੂੰ ਮਿਲ ਕੇ ਇੱਥੇ ਵੀ ਇੱਕ ਦੂਜੇ ਨੂੰ ਦੇਖ ਕੇ ਵੀ ਰੂਹ ਨੂੰ ਵੀ ਬਹੁਤ ਵਧੀਆ ਸਕੂਨ ਮਿਲਦਾ ਗਾ, ਕੁਛ ਟੈਨਸ਼ਨ ਤੋਂ ਫਰੀ ਹੈ ਜੀ। ਇੱਥੇ ਪਹਿਲੇ ਤਾਂ ਵੀ ਕੁਛ ਇਹੋ ਜਿਹਾ ਆਪਾਂ ਪਹਿਲੇ ਹੈ ਨਹੀਂ ਵੀ ਜਿਹੜੇ ਪੁਰਾਣੀਆਂ ਚੀਜ਼ਾਂ ਗਾ ਉਹ ਕੁਛ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਬਾਕੀ ਬੱਚਿਆਂ ਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ, ਬੱਚੇ ਬਹੁਤ ਖੁਸ਼ ਹੈਗੇ, ਤਾਂ ਕਰਕੇ ਇਸ ਕਰਕੇ ਬਹੁਤ ਵਧੀਆ ਲੱਗਿਆ ਜੀ।
ਰੋਟੀ ਰੂਟੀ ਘਰੇ ਜਾ ਕੇ ਬਣਾਉਣੀ ਨਹੀਂ, ਇੱਥੇ ਖਾ ਖਾ ਕੇ ਆਓਗੇ?
ਜਿਹੜੀ ਕੋਈ ਮਨਪਸੰਦ ਚੀਜ਼ ਆ ਉਹ ਖਾ ਕੇ ਜਾਵਾਂਗੇ ਜੀ।
ਘਰੇ ਚਲੋ ਟੈਨਸ਼ਨ ਫਰੀ ਅੱਜ ਨਾ।
ਹਾਂਜੀ, ਟੈਨਸ਼ਨ ਫਰੀ ਜੀ।
ਚਲੋ ਠੀਕ ਹੈ।
ਓਕੇ।
ਪ੍ਰੋਮਿਲਾ ਦੇਵੀ।
ਮੇਲੇ 'ਚ ਪਹੁੰਚੋ, ਕੀ ਕਹਿਣਾ ਜੀ, ਕਿਸ ਤਰ੍ਹਾਂ ਮੇਲਾ ਲੱਗਿਆ?
ਸਾਨੂੰ ਬਹੁਤ ਵਧੀਆ ਮੇਲਾ ਲੱਗਿਆ। ਜਿਵੇਂ ਕਿ ਘਰਾਂ 'ਚ ਤਾਂ ਅਸੀਂ ਰਸੋਈਆਂ 'ਚ ਵੜੇ ਰਹਿੰਦੇ ਹੈਗੇ, ਕੰਮ ਕਰਦੇ ਰਹਿੰਦੇ, ਇੱਥੇ ਆ ਕੇ ਸਾਨੂੰ ਇੰਜੋਇਮੈਂਟ ਬਹੁਤ ਵਧੀਆ ਹੋ ਰਿਹਾ।
ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਆ?
ਹਾਂਜੀ, ਲੱਗਣੇ ਚਾਹੀਦੇ ਮੇਲੇ।
ਤਾਂ ਦੋਸਤੋ, ਪੈਸਾ ਵਸੂਲ ਹੈ ਕੁੱਲ ਮਿਲਾ ਕੇ। ਲੋਕਾਂ ਨੇ ਵੀ ਇੱਥੇ ਆਪਣੇ ਰਿਵਿਊ ਦਿੱਤੇ ਹੈ, ਵਿਊ ਦਿੱਤੇ ਹੈ ਕਿ ਮੇਲਾ ਬਹੁਤ ਵਧੀਆ ਹੈ, ਹਰ ਚੀਜ਼ ਇੱਥੇ ਮਿਲਦੀ ਹੈ Enjoy ਵਾਲੀ ਅਤੇ ਖਾਣ ਪੀਣ ਵੀ ਅੱਛਾ ਇੱਥੇ, ਝੂਲੇ ਹੈ। ਤਾਂ ਇੱਕ ਵਾਰ ਆਪਣੇ ਪਰਿਵਾਰ ਨਾਲ ਜ਼ਰੂਰ ਆਓ, ਇੱਥੇ Enjoy ਕਰੋ, ਆਪਣੀਆਂ ਯਾਦਾਂ ਆਪਣੀ ਮੈਮਰੀ ਦੇ ਵਿੱਚ ਮੇਲੇ ਦੀਆਂ ਯਾਦਾਂ ਸਮੇਟ ਕੇ ਲੈ ਜਾਓ। ਥੋੜ੍ਹਾ ਜਿਹਾ ਮਾਇੰਡ ਨੂੰ ਰਿਲੈਕਸ ਮਿਲੂਗਾ। ਜਿਹੜੀ ਆਪਾਂ ਲੇਡੀਜ਼ ਹੈ ਜਾਂ ਬੱਚੇ ਹੈ, ਕੋਈ ਵੀ ਹੈ, ਘਰੇ ਰਹਿੰਦੇ ਆ, ਉਹਨਾਂ ਵਾਸਤੇ ਇੱਕ ਮੌਕਾ ਇਹ ਕਿ ਆ ਕੇ ਥੋੜ੍ਹਾ ਜਿਹਾ ਇੱਕ ਵੱਖਰਾ ਇੱਕ ਐਕਸਪੀਰੀਅੰਸ ਮਿਲਦਾ ਇੱਥੇ ਆ ਕੇ। ਤਾਂ ਇੱਕ ਵਾਰ ਮੇਲੇ 'ਚ ਇੱਧਰਲੇ ਪਾਸੇ ਭੰਗੜਾ ਸਟੇਜ ਹੈ, ਕੋਈ ਵੀ ਆ ਤੇ ਇੱਕ ਡਾਂਸ ਕਰ ਸਕਦਾ ਇੱਥੇ ਆ ਕੇ, ਗਾਣੇ ਚੱਲਦੇ ਆ ਲਗਾਤਾਰ। ਅਤੇ ਇੱਧਰ ਭੂਤ ਬੰਗਲਾ। ਚੀਜ਼ਾਂ ਉਹੀ ਹੁੰਦੀਆਂ, ਥੋੜ੍ਹਾ ਬਦਲਾਅ ਹੁੰਦਾ ਅਤੇ ਪਰ ਮੇਲੇ 'ਚ ਆ ਕੇ ਇੱਕ Enjoy ਅੱਛਾ ਹੁੰਦਾ। ਤਾਂ ਕੁੱਲ ਮਿਲਾ ਕੇ ਇਹੀ ਕਹਿ ਸਕਦੇ ਕਿ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।